ਕਿਉਂ ਪੁੱਤ, ਕੀ ਕਿਹਾ ਸੀ ਤੂੰ ਜਿਹੜਾ ਹੱਥ ਚੁੱਕਣ ਤੱਕ ਦੀ ਨੌਬਤ ਆ ਗਈ?
ਇਹਨੂੰ ਪੁੱਛੋ ਵੀ ਬੋਲਦੀ ਕਿੱਦਾਂ ਸੀ।
ਮੇਰੀ ਧੀ ਆ, ਮੈਨੂੰ ਪਤਾ ਵਾ, ਉਹ ਤਾਂ ਵਿਚਾਰੀ ਬੋਲ ਹੀ ਨਹੀਂ ਸਕਦੀ ਗਾੜੀ, ਤੇ ਕਿੱਦਾਂ ਕਹਿਤਾ ਤੂੰ ਵੀ ਗਾੜੀ ਬੋਲਦੀ ਬੜਾ ਵਾ ਐਵੇਂ ਹੀ?
ਮੈਨੂੰ ਤੇ ਇਦਾਂ ਲੱਗਣ ਡਿਆ ਵੀ ਤੁਸੀਂ ਸੱਦਿਆ ਹੀ ਲੜਨ ਲਈ ਏ।
ਵੇਖ ਪੁੱਤ, ਤੂੰ ਲੜਾਈ ਦੀ ਗੱਲ ਕਰਨਾ ਵਾ, ਜੇ ਆਪਾਂ ਚਾਹੀਏ ਨਾ ਤਾਂ ਬੜਾ ਕੁਝ ਕਰ ਸਕਨੇ ਆ। ਆ ਦੋ ਪੋਟੇ ਲਿਖ ਕੇ ਦਿੱਤੇ ਹੋਣ ਨਾ ਤੇ ਲੱਗ ਲੋ ਜਾਵੇ, ਪਤਾ ਲੱਗ ਜੇ ਕਿੱਦਾਂ ਬਗਾਨੀ ਧੀ ਤੇ ਹੱਥ ਚੁੱਕੀਦਾ ਵਾ।
ਮੈਨੂੰ ਤੇ ਸਮਝ ਨਹੀਂ ਲੱਗਣ ਦੀ ਕੀ ਕਰਾਂ ਹੁਣ ਮੈਂ। ਪਿੰਦਰ ਨਾਲ ਕਿਹੜੇ ਤਰੀਕੇ ਨਾਲ ਗੱਲ ਕਰਾਂ, ਕਿੱਦਾਂ ਇਹਨਾਂ ਨੂੰ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂ। ਮੰਮੀ ਨਾਲ ਫੋਨ ਤੇ ਗੱਲ ਕਰਦੀ ਆ ਤੇ ਨਾਲੇ ਉਹਨਾਂ ਨੂੰ ਦੱਸਦੀ ਆ ਕਿ ਆਹ ਹੋਇਆ ਜੇ ਤੇ ਤੁਸੀਂ ਹੁਣ ਮੈਨੂੰ ਕੋਈ ਹੱਲ ਦੱਸੋ, ਮੈਂ ਕੀ ਕਰਾਂ। ਹੈਲ- ਹੈਲੋ ਮੰਮੀ ਜੀ, ਸਤਿ ਸ਼੍ਰੀ ਅਕਾਲ।
ਹੈਲੋ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਠੀਕ ਹੀ ਆ ਹਾਲ ਨੂੰ, ਹਾਲ ਨੂੰ ਕੀ ਹੋਣਾ ਵਾ।
ਹਾਏ ਹਾਏ, ਨੀ ਤੂੰ ਮੈਨੂੰ ਬੜੀ ਉਦਾਸ ਜਿਹੀ ਲੱਗਣ ਡਈ ਆ, ਛੇਤੀ ਦੱਸ ਕੀ ਹੋਇਆ ਵਾ?
ਮੰਮੀ ਹੋਣਾ ਕੀ ਆ, ਮੇਰੇ ਫੇਰ ਨੀ ਜੇ ਬੈਂਡ ਆਏ।
ਹਾਏ ਮੈਂ ਮਰ ਜਾ, ਹਾਏ ਹਾਏ ਸੜ ਗਈ ਅੰਤਰੀ ਕਿਸਮਤ। ਨੀ ਸੱਚੀ ਨਹੀਂ ਆਏ?
ਤੇ ਹੋਰ ਮੰਮੀ, ਤੇ ਹੁਣ ਪਿੰਦਰ ਹੋਣੀ ਆਂਦੇ ਅਸੀਂ ਨੀ ਅੱਗੇ ਤੈਨੂੰ ਪੜਾਉਣਾ ਹੈਗਾ, ਚੁੱਪ ਕਰਕੇ ਤੇ ਘਰੇ ਹੀ ਬੈਠ ਜਾ।
ਕੀ ਕਿਹਾ? ਕੀ ਆਂਦਾ ਪਿੰਦਰ?
ਕਹਿੰਦੇ ਹੁਣ ਨਹੀਂ ਪੜਾਉਣਾ ਤੈਨੂੰ।
ਅੱਛਾ, ਇਹਦੀ ਏਡੀ ਹਿੰਮਤ, ਇਹਨੇ ਸੋਚ ਵੀ ਏਦਾਂ ਕਿੱਦਾਂ ਲਿਆ?
ਹੁਣ ਫਿਰ ਮੰਮੀ ਕਰੀਏ ਵੀ ਕੀ? ਅਗਲੇ ਆਂਦੇ ਨੇ ਇੰਨੇ ਪੈਸੇ ਤੇਰੇ ਤੇ ਲਾਤੇ ਨੇ, ਤੇ ਅਸੀਂ ਇਸ ਕਰਕੇ ਥੋੜੀ ਵਿਆਹ ਕੀਤਾ ਸੀ ਕਿ ਤੇਰੇ ਬੈਂਡ ਆਉਣਗੇ ਤੇ ਅਸੀਂ ਤੈਨੂੰ ਬਾਹਰ ਭੇਜਣਾ ਵਾ, ਸਾਨੂੰ ਕੋਈ ਲਾਲਚ ਹੀ ਨਹੀਂ ਆਏ ਤੇ ਫਿਰ ਨਾ ਸਹੀ।
ਏਦਾਂ ਕਿੱਦਾਂ ਨਾ ਸੀ ਹੈ? ਇਸੇ ਕਰਕੇ ਤਾਂ ਪੁੱਤ ਵਿਆਹ ਕੀਤਾ ਸੀਗਾ, ਤੈਨੂੰ ਵੀ ਇਹ ਗੱਲ ਦਾ ਚੰਗਾ ਭਲਾ ਪਤਾ ਵਾ, ਤੂੰ ਤਾਂ ਚੰਗੀ ਤਰ੍ਹਾਂ ਜਾਣਦੀ ਆ ਨਾ।
ਤੇ ਪਰ ਹੁਣ ਮੈਨੂੰ ਪਤਾ ਵਾ, ਪਰ ਹੁਣ ਮੈਨੂੰ ਦੱਸੋ ਮੈਂ ਕੀ ਕਰਾਂ?
ਤੂੰ ਕੀ ਕਰਨਾ ਵਾ? ਕੋਈ ਗੱਲ ਨਹੀਂ, ਫਿਕਰ ਕਾਹਨੂੰ ਕਰਨੀ ਆ ਜਿੰਨਾ ਚਿਰ ਤੇਰੀ ਮਾਂ ਜਿੰਦੀ ਆ। ਏਦਾਂ ਕਰ ਫਿਰ, ਪਿੰਦਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਵਾਰ ਇੱਥੇ ਲੈ ਕੇ ਆ, ਫੇਰ ਵੇਖੀ ਇਹਨੂੰ ਮੈਂ ਕਿੱਦਾਂ ਆਪਣੇ ਮਗਰ ਲਾਉਂਦੀ ਆ।
ਪਰ ਮੰਮੀ ਉਹ ਤੇ ਮੇਰੀ ਗੱਲ ਸੁਣਦੇ ਹੀ ਨਹੀਂ ਹੈਗੇ। ਕੱਲ ਦੇ ਮੇਰੇ ਨਾਲ ਇੰਨੇ ਨਾਰਾਜ਼ ਨੇ, ਸਗੋਂ ਤੇ ਉਹਨਾਂ ਨੇ ਇੰਨੀ ਗੱਲ ਸੁਣ ਕੇ ਤੇ ਮੇਰੇ ਚਪੇੜ ਵੀ ਮਾਰੀ ਸੀ।
ਹਾਏ ਮੈਂ ਮਰ ਜਾ, ਨੀ ਚਪੇੜ ਮਾਰਤੀ?
ਤੇ ਹੋਰ।
ਇਹਦੀ ਇੰਨੀ ਹਿੰਮਤ!
ਕੋਈ ਗੱਲ ਨੀ ਪੁੱਤ, ਲੈ ਕੇ ਆ ਇਹਨੂੰ ਇੱਕ ਵਾਰੀ ਇੱਥੇ। ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ ਚੱਜ ਨਾਲ, ਕਿੱਦਾਂ ਹੱਥ ਚੁੱਕੀ ਦਾ ਕਿਸੇ ਦੀ ਧੀ ਤੇ। ਵੀ ਤੂੰ ਫਿਕਰ ਕੱਲ ਨਹੀਂ ਕਰਨੀ ਆ। ਮੇਰੀ ਗੱਲ ਸੁਣ, ਬਹਾਨਾ ਤੈਨੂੰ ਮੈਂ ਦੱਸ ਦਿੰਨੀ ਆ। ਤੂੰ ਆਖੀ ਵੀ ਅਮਨ ਨੀ ਗੀ ਠੀਕ ਤੇ ਉਹਦਾ ਪਤਾ ਲੈਣ ਜਾਣਾ ਵਾ, ਠੀਕ ਆ? ਉਹਨੂੰ ਇੱਕ ਵਾਰੀ ਲੈ ਕੇ ਆ, ਫਿਰ ਮੈਂ ਆਪੇ ਗੱਲ ਕਲੀਅਰ ਕਰ ਦੇਣੀ ਸਾਰੀ।
ਚਲੋ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਗੱਲ ਕਰਕੇ ਤੇ ਵੇਖਦੀ ਹਾਂ ਕੀ ਕਹਿੰਦੇ ਨੇ।
ਕਹਿੰਦੇ ਕੁੰਦੇ ਕੁਛ ਨੀ, ਜਿਹੜੀ ਗੱਲ ਤੈਨੂੰ ਮੈਂ ਕਹੀ ਉਹਨੂੰ ਕਹਿ ਮੇਰੀ ਭਰਜਾਈ ਨੀ ਠੀਕ ਤੇ ਮੈਂ ਜਾਣਾ ਬਸ।
ਚਲੋ ਠੀਕ ਆ ਫਿਰ।
ਹਾਂ, ਆ ਜਾਓ ਹੁਣ ਤੁਸੀਂ ਫਟਾਫਟ, ਠੀਕ ਆ?
ਚੰ- ਚੰਗਾ।
ਚੰਗਾ ਪੁੱਤ।
ਹੁਣ ਕਿੱਦਾਂ ਗੱਲ ਕਰਾਂ ਜਾ ਕੇ ਇਹਨਾਂ ਨਾਲ? ਚੱਲ ਕਰਦੇ ਆ ਗੱਲ, ਦੋ ਚਾਰ ਗੱਲਾਂ ਹੀ ਸੁਣਾ ਲੈਣਗੇ, ਅੱਗੇ ਵੀ ਤੇ ਬਥੇਰੀਆਂ ਸੁਣਾਉਣ ਹੀ ਦੇ ਹਨਾ।
ਹਾਏ ਹਾਏ, ਆਹ ਤੇ ਨਵ ਨੇ ਚੰਗੀ ਖਬਰ ਸੁਣਾਈ ਆ। ਮੇਰੇ ਤੇ ਉਧਰ ਜੀ ਨੂੰ ਕੁਛ ਅੱਗੇ ਹੋਣ ਡਿਆ ਸੀਗਾ ਤੇ ਹੋਰ ਬੁਰਾ ਹਾਲ ਹੋ ਗਿਆ ਸੁਣ ਕੇ। ਚੱਲ ਕੋਈ ਨੀ, ਹੁਣ ਲੈ ਕੇ ਆਉਂਦੀ ਆ ਨਾ ਇੱਥੇ, ਫੇਰ ਇਹਨੂੰ ਮੱਤ ਦਊ ਮੈਂ ਚੱਜ ਨਾਲ ਵੀ ਕਿੱਦਾਂ ਮੇਰੀ ਧੀ ਤੇ ਹੱਥ ਚੁੱਕਿਆ ਇਹਨੇ। ਨਾਲੇ ਨਾ ਪਹਿਲਾਂ ਮੈਂ ਇਹਦੇ ਪਿਓ ਨੂੰ ਆਵਾਜ਼ ਮਾਰ ਕੇ ਦੱਸਾਂ, ਇਹ ਵਿੱਚ ਬੋਲਦਾ ਹੁੰਦਾ ਫਿਰ ਇਹਨੇ ਨੀ ਮੈਨੂੰ ਗੱਲ ਕਰਨ ਦੇਣੀ ਕੋਈ ਵੀ। ਇਹਨੂੰ ਗੱਲ ਕਰ ਹੀ ਲੈਣੀ ਆ। ਆ ਗੱਲ ਸੁਣਿਓ ਮੇਰੀ, ਆ ਮੈਂ ਕੀ ਆਖਿਆ ਜੇ ਗੱਲ ਤੇ ਸੁਣਿਓ।
ਓਏ ਆ ਗਿਆ ਆ ਗਿਆ। ਇਹ ਕਿਤੇ ਪਾਣੀ ਉਹਨੇ ਇਹਨੇ ਕੀ ਕੰਨ 'ਚ ਵਾਲਾ ਪਾਉਣਾ ਸੀ ਹੁਣ ਇਹਨੇ।
ਆਇਓ ਆਇਓ, ਗੱਲ ਸੁਣਿਓ।
ਹਾਂ ਦੱਸ।
ਮੇਰੀ ਗੱਲ ਸੁਣੋ, ਪਰ ਗੱਲ ਨਾ ਠੰਡੇ ਦਿਮਾਗ ਨਾਲ ਸੁਣਿਓ।
ਹਾਂ ਗੱਲ ਤੇ ਦੱਸ ਪਹਿਲੋਂ।
ਹੁਣ ਕਾਹਲੇ ਨਾ ਪਿਓ ਬਹੁਤੇ, ਜੋ ਮੈਂ ਕਰੂੰਗੀ ਨਾ ਆਪਣੇ ਘਰ ਦੇ ਭਲੇ ਵਾਸਤੇ ਹੀ ਕਰਨਾ ਵਾ। ਮੇਰੀ ਗੱਲ ਸੁਣੋ, ਕੁੜੀ ਦਾ ਫੋਨ ਆਇਆ ਸੀਗਾ ਤੇ ਉਹਦੇ ਵਿਚਾਰੀ ਦੇ ਨੰਬਰ ਐਤਕੀ ਫੇਰ ਨਹੀਂ ਆਏ।
ਹੈਂ? ਨੰਬਰ ਨੰਬਰ ਕਿਉਂ ਨਹੀਂ ਆਏ ਉਹਦੇ? ਹੈ ਪੜਿਆ ਪੜਿਆ ਤੇ ਬਥੇਰਾ ਸੀ ਉਹਨੇ।
ਹਾਏ ਹਾਏ, ਸਾਰੀਆਂ ਕਿਸਮਤ ਦੀਆਂ ਗੱਲਾਂ ਵਾ। ਉਹ ਵਿਚਾਰੀ ਕਿਹੜਾ ਕਹਿੰਦੀ ਸੀ ਮੇਰੇ ਨੰਬਰ ਨਾ ਆਉਣ। ਅਸੀਂ ਤੇ ਤੇਰੀਆਂ ਆਸਾਂ ਬਥੇਰੀਆਂ ਲਾਈਆਂ ਸੀ ਵੀ ਕੁੜੀ ਦੇ ਨੰਬਰ ਆ ਜਾਣਗੇ ਤੇ ਚੱਲ ਕਿਤੇ ਸੁਣੀ ਜਾਊ ਸਾਡੀ ਗਰੀਬਾਂ ਦੀ ਵੀ, ਪਰ ਕਿੱਥੋਂ ਕਿਸਮਤ ਇੰਨੀ ਤੇਜ਼ ਨਹੀਂ ਹੈਗੀ। ਹੁਣ ਮੇਰੀ ਗੱਲ ਸੁਣੋ, ਮੈਂ ਦੋਵਾਂ ਜੀਆਂ ਨੂੰ ਸੱਦਿਆ ਵਾ।
ਤੂੰ ਦੋਵਾਂ ਜੀਆਂ ਨੂੰ ਸੱਦਿਆ ਵਾ?
ਆਹੋ ਤੇ ਹੋਰ, ਹੁਣ ਕੋਈ ਹੱਲ ਨਹੀਂ ਕੱਢਣਾ ਇਹ ਗੱਲ ਦਾ। ਨਾਲੇ ਇੱਕ ਹੋਰ ਗੱਲ ਸੁਣ ਲਓ ਨਵੀਂ ਤਾਜੀ, ਤੁਹਾਡੇ ਜਵਾਈ ਨੇ ਸਾਡੀ ਨਾਲ ਤੇ ਹੱਥ ਚੁੱਕਿਆ ਜੇ। ਵਿਚਾਰੀ ਰੋਣ ਡਈ ਸੀਗੀ ਵੀ ਮੰਮੀ ਮੈਂ ਤੇ ਹੱਥ ਵੀ ਚੁੱਕਿਆ ਵਾ।
ਲੈ ਓਏ ਉਹਦੀ ਇੰਨੀ ਜ਼ਰੂਰਤ ਹੈ? ਉਹਨੇ ਦੱਸਿਆ ਕਿਉਂ ਨਹੀਂ ਜਦੋਂ ਹਾਂ ਕੰਮ ਹੋਇਆ ਸੀ?
ਮੈਨੂੰ ਕੀਤਾ ਉਹਨੇ ਫੋਨ, ਹੁਣ ਹੁਣ ਦੱਸਿਆ, ਆਂਦਾ ਸੀ ਕੁਛ ਕਰਨ ਦੀ ਲੋੜ ਨੀਗੀ, ਚੁੱਪ ਕਰਕੇ ਘਰੇ ਬਹਿ, ਹੁਣ ਨੀ ਕਿਤੇ ਵੀ ਜਾਣਾ ਤੇ ਨਾ ਹੀ ਹੁਣ ਪੈਸੇ ਲਾਉਣੇ ਕਿਤੇ। ਤੇ ਫਿਰ ਉਹਨੇ ਮੈਨੂੰ ਦੱਸਿਆ ਤੇ ਮੈਂ ਹੁਣ ਕਿਹਾ ਤੂੰ ਲੈ ਕੇ ਤੇ ਆ ਇੱਥੇ ਇੱਕ ਵਾਰੀ, ਇਹਨੂੰ ਮੈਂ ਮੱਤ ਦਵਾਂ ਚੱਜ ਨਾਲ ਜਰਾ ਕੁ, ਨਾਲੇ ਸਾਡੀ ਧੀ ਤੇ ਹੱਥ ਚੁੱਕਦਾ, ਨਾਲੇ ਇਹ ਕਿੱਦਾਂ ਕਹਿ ਸਕਦਾ ਵਾ ਵੀ ਗਾੜੀ ਕੁਛ ਨੀ ਕਰਨਾ। ਸਾਡੀ ਪੜ੍ਹੀ ਲਿਖੀ ਧੀ ਆ, ਆਪਾਂ ਇਹਦੇ ਘਰ ਭਾਂਡੇ ਮਾਂਜਣ ਨੂੰ ਵੀ ਆਈ ਆ ਹੈ। ਨਾਲੇ ਜਦੋਂ ਵਿਆਹ ਹੋਇਆ ਸੀ ਨਾ, ਉਦੋਂ ਆਹੋ ਹੀ ਗੱਲ ਹੋਈ ਸੀ ਵੀ ਕੁੜੀ ਨੂੰ ਬਾਹਰ ਘੱਲਣਾ ਵਾ, ਤੇ ਬਾਹਰ ਦੇ ਚੱਕਰ ਵਿੱਚ ਹੀ ਆਪਾਂ ਵਿਆਹ ਕੀਤਾ ਛੇ ਛੇਤੀ, ਨਹੀਂ ਤੇ ਸਾਨੂੰ ਕੀ ਲੋੜ ਪਈ ਸੀ ਕੁੜੀ ਨੂੰ ਵਿਆਹੁਣ ਦੀ ਏਡੀ ਛੇਤੀ।
ਮੇਰੀ ਗੱਲ ਸੁਣ ਲਾ, ਐਡਾ ਵਧੀਆ ਸਭ ਕੁਝ ਲੱਭ ਕੇ ਦਿੱਤਾ ਆਪਣੀ ਕੁੜੀ ਨੂੰ, ਠੀਕ ਆ? ਹੁਣ ਨਾ ਨਿੱਕੀ ਜੀ ਗੱਲ ਪਿੱਛੇ ਖਲਾਰ ਨਾ ਪਾ ਕੇ ਬਹਿ ਜਿਓ। ਤੇ ਕੋਈ ਗੱਲ ਨੀ, ਮਾੜੀ ਮੋਟੀ ਗੱਲ ਹੋਏਗੀ ਉਹ ਦੋਵਾਂ ਜੀਆਂ ਦਾ ਆਪਣਾ ਮਸਲਾ ਵਾ, ਐਵੇਂ ਨਿੱਕ ਬਹੁਤੀਆਂ ਗੱਲਾਂ ਵਧਾਈ ਦੀ ਨਹੀਂ। ਜੇ ਇੱਥੇ ਆਊਗਾ ਵੀ ਨਾ ਤੇ ਬਹੁਤਾ ਵੱਧ ਚੜ ਕੇ ਗੱਲ ਨਾ ਕਰੀ।
ਮੇਰੀ ਗੱਲ ਸੁਣੋ, ਮੈਂ ਐਡੀ ਸ਼ਦੈਣ ਨਹੀਂ ਵੜ ਚੜ ਕੇ ਗੱਲ ਕਰੂੰਗੀ, ਪਰ ਇੱਕ ਗੱਲ ਸੁਣ ਲਓ, ਅੱਜ ਉਹਦਾ ਇੱਕ ਵਾਰੀ ਹੱਥ ਚੁੱਕਿਆ ਉਹਨੇ ਉੱਤੇ, ਮੁੜ ਕੇ ਬਾਰ-ਬਾਰ ਚੁੱਕੂਗਾ, ਮੁੜ ਕੇ ਉਹਦੇ ਮਾਂ-ਪਿਓ ਵੀ ਚੁੱਕਣਗੇ, ਸਾਡੀ ਕੁੜੀ ਨੂੰ ਤਾਂ ਮਾਰ ਦੇਣਗੇ ਰਲ ਕੇ ਉਹ।
ਉਹ ਮੇਰੀ ਗੱਲ ਸੁਣ, ਕੋਈ ਨਹੀਂ ਕਿਸੇ ਨੂੰ ਮਾਰ ਦਿੰਦਾ, ਠੀਕ ਆ ਨਾ?
ਪਿੰਦਰ, ਮੇਰੀ ਗੱਲ ਸੁਣਿਓ।
ਦੱਸੋ।
ਮੈਂ ਨਾ ਪਿੰਡ ਜਾਣਾ ਵਾ ਤੇ ਚੱਲੀਏ?
ਪਿੰਡ ਕੀ ਏ?
ਉਹ ਨਾ ਅਮਨ ਭਾਬੀ ਜ਼ਿਆਦਾ ਨਹੀਂ ਠੀਕ ਹੈਗੇ ਤੇ ਮੰਮੀ ਫੋਨ ਕਰਕੇ ਦੱਸਣ ਦੇ ਸੀ ਤੇ ਫਿਰ ਏਦਾਂ ਬੁਰੇ ਜਿਹੇ ਲੱਗੀਦਾ, ਪਤਾ ਲੈ ਆਈਏ ਉਹਨਾਂ ਦਾ।
ਕੀ ਗੱਲ ਹੋ ਗਈ ਅਮਨ ਭਾਬੀ ਨੂੰ?
ਬੁਖਾਰ ਜੇ ਬੜਾ ਚੜਨ ਡਿਆ ਉਹਨੂੰ ਤੇ ਨਾਲੇ ਖਾਂਸੀ ਜ਼ੁਕਾਮ ਜਿਹਾ ਵੀ ਹੋਇਆ ਵਾ।
ਤਿਆਰ ਤੇ ਤੂੰ ਹੈਗੀ ਏ, ਤੈਨੂੰ ਬੱਸੇ ਚਾੜ ਆਉਣਾ ਵਾ ਤੇ ਚੱਲ ਜਾ।
ਨਹੀਂ, ਮੈਂ ਬੱਸੇ ਕਿਹੜੀ ਗੱਲੋਂ ਜਾਵਾਂ, ਤੁਹਾਡੇ ਨਾਲ ਜਾਵਾਂਗੀ ਤੇ ਨਾਲੇ ਏਦਾਂ ਚੰਗੀ ਲੱਗੀਦਾ ਵਾ। ਸਾਡੇ ਵਿੱਚ ਤੇ ਚਲੋ ਕੋਈ ਗੱਲ ਹੋਈ ਆ ਤੇ ਹੋਈ ਸਹੀ ਆ, ਪਰ ਅਗਲਿਆਂ ਨੂੰ ਮੈਂ ਕੀ ਜਵਾਬ ਦੇਵਾਂਗੀ?
ਮੇਰਾ ਨੀ
ਉਹਨਾਂ ਨੇ ਕਹਿਣਾ ਉਦਾਂ ਤੇ ਬੜੀਆਂ ਗੱਲਾਂ ਕਰਦੇ ਸੀ ਤੇ ਹੁਣ ਤੈਨੂੰ ਕੱਲੀ ਨੂੰ ਘਲਾਤਾ ਵਾ।
ਮੇਰਾ ਜੀ ਨਹੀਂ ਕਰਨ ਡਿਆ ਅਸਲ 'ਚ ਜਾਣ ਨੂੰ।
ਚਲੋ ਵੀ ਇੰਨਾ ਵੀ ਕਾਹਦਾ ਗੁੱਸਾ ਹੁੰਦਾ ਵਾ।
ਚੱਲ ਕੱਢ ਕੱਪੜੇ।
ਮੇਰਾ ਕਿਹੜਾ ਦਿਲ ਕਰਦਾ ਸੀ ਕਿ ਮੇਰੇ ਨੰਬਰ ਨਾ ਆਉਂਦੇ।
ਉਹ ਚੱਲ ਕੱਪੜੇ ਕੱਢ।
ਆਪ ਚੰਗੇ ਹੋਈਏ ਨਾ ਤੇ ਸਾਰੇ ਚੰਗੇ ਹੁੰਦੇ ਆ, ਠੀਕ ਆ ਨਾ?
ਪਰ ਮੇਰੀ ਗੱਲ ਸੁਣੋ, ਹੁਣ ਗੱਲ ਤੇ ਮੈਂ ਕਰਨੀ ਆ, ਜੇ ਹੁਣ ਆਏ ਨਾ ਤੇ ਮੈਨੂੰ ਟੋਕਿਓ ਨਾ, ਕਰੂੰਗੀ ਗੱਲ ਮੈਂ ਤਰੀਕੇ ਨਾਲ ਹੀ, ਪਰ ਮੈਂ ਇੱਕ ਵਾਰੀ ਉਹਨੂੰ ਪੁੱਛਣਾ ਹੈਗਾ ਵਾ ਵੀ ਕੀ ਸੋਚ ਕੇ ਵਿਆਹ ਕੀਤਾ ਸੀ ਤੁਸੀਂ, ਹੈਂ? ਤੁਸੀਂ ਤਾਂ ਉਦੋਂ ਕਹਿੰਦੇ ਸੀ ਪੈਸੇ ਲਾਵਾਂਗੇ, ਅਸੀਂ ਆਹ ਕਰਾਂਗੇ, ਜੇ ਕਰਾਂਗੇ, ਜੇ ਨਹੀਂ ਕੁੜੀ ਦੇ ਨੰਬਰ ਆਏ ਇੱਕ ਵਾਰੀ ਤੇ ਫਿਰ ਕੀ ਹੋ ਗਿਆ? ਲੋਕੀ ਦਸ ਦਸ ਵਾਰੀ ਟੈਸਟ ਦੇ ਲੈਂਦੇ ਆ।
ਉਹ ਮੇਰੀ ਗੱਲ ਸੁਣ ਲਾ, ਜੇ ਕੁੜੀ ਸਾਡੀ ਤੇ ਨੰਬਰ ਨਹੀਂ ਨਾ ਆਏ ਤੇ ਚੱਲ ਕੋਈ ਗੱਲ ਨੀ ਗੀ, ਉਹਨਾਂ ਇੱਕ ਦੋ ਤਿੰਨ ਵਾਰੀ ਅੱਗੇ ਪੈਸੇ ਖਰਾਬ ਕੀਤੇ ਆ ਤੇ ਕੋਈ ਗੱਲ ਨੀ, ਫੇਰ ਕਿਤੇ ਲਾ ਦੇਣਗੇ ਕੋਈ ਦੋ ਮਹੀਨਾ ਦੋ ਮਹੀਨੇ ਠਹਿਰ ਕੇ।
ਉਹ ਨਹੀਂ ਨਹੀਂ,
ਤੂੰ ਵੀ ਕਹਿੰਦੀ ਆ ਵੀ ਹੁਣੇ ਤੇ ਹੁਣੇ ਕੰਮ ਹੋਣਾ ਚਾਹੀਦਾ ਵਾ।
ਆਹੋ ਤਾਂ ਹੁਣ ਨਾ ਹੋਇਆ ਤਾਂ ਕਦੋਂ ਹੋਣਾ ਵਾ? ਮੇਰੀ ਗੱਲ ਸੁਣੋ, ਮੁੱਲ ਬੈਂਡ ਵੀ ਮਿਲ ਜਾਂਦੇ ਆ, ਹੁਣ ਮੈਂ ਉਹਨੂੰ ਇਸ ਪਾਸੇ ਲਾ ਦੇਣਾ ਵਾ। ਆ ਲੈਣ ਦੋ ਜਵਾਈ ਨੂੰ ਘਰ, ਉਹਨੂੰ ਮੈਂ ਕਹਿਣਾ ਵੀ ਮੁੱਲ ਬੈਂਡ ਮਿਲਦੇ ਆ ਤੇ ਪੈਸਾ ਬਥੇਰਾ ਤੁਹਾਡੇ ਕੋਲ ਤੇ ਲਓ ਮੁੱਲ ਬੈਂਡ।
ਉਹ ਨਾ ਉਹ ਉਹ ਸਵਾਦ ਦੀ ਅਗਲ ਦਈ, ਪ੍ਰਾਹੁਣੇ ਨੂੰ ਜੋ ਮਰਜ਼ੀ ਕਹਿ ਲਈ ਤੇ ਪਰ ਨਾ ਕਈ ਦਾਇਰੇ ਦੇ ਵਿੱਚ ਰਹਿ ਕੇ ਤੇ ਆਪਣੀ ਕੁੜੀ ਦਾ ਘਰ ਨਾ ਖਰਾਬ ਕਰ ਲਈ।
ਉਹ ਨਹੀਂ ਕਰਦੀ ਤੁਹਾਡੀ ਕੁੜੀ ਦਾ ਘਰ ਖਰਾਬ ਮੈਂ, ਮੈਂ ਐਡੀ ਸ਼ਦੈਣ ਥੋੜਾ ਵਾ, ਮੈਂ ਤੁਹਾਨੂੰ ਪੈਰਾਂ ਥੱਲਿਓਂ ਕੱਢਣਾ, ਠੀਕ ਆ? ਵੇਖੀ ਜਾਇਓ ਤੁਸੀਂ ਹੁਣ ਮੈਂ ਕਰਦੀ ਕੀ ਆ, ਬਸ ਇਹ ਚ ਬੋਲਿਓ ਨਾ, ਬਸ ਮੈਂ ਉਹੀ ਕਹਿਣਾ ਸੀ ਤੁਹਾਨੂੰ, ਠੀਕ ਆ?
ਚੱਲ ਠੀਕ ਆ, ਠੀਕ ਆ।
ਲੈ ਮੇਰਾ ਪੁੱਤ ਹੋ ਗਿਆ ਤਿਆਰ।
ਉਹ ਮੰਮੀ ਹੋ ਹੀ ਗਿਆ, ਜੀਤ ਨਹੀਂ ਕਰਨ ਡਿਆ ਜਾਣ ਨੂੰ।
ਕਿਉਂ, ਕੀ ਗੱਲ?
ਉਹ ਤੁਹਾਨੂੰ ਪਤਾ ਹੀ ਏ, ਉਹਨਾਂ ਕੋਈ ਨਾ ਕੋਈ ਗੱਲ ਛੇੜ ਦੇਣੀ ਏ।
ਲੈ ਪੁੱਤ, ਐਡੀ ਗੱਲ ਉਹਨਾਂ ਗੱਲ ਹੀ ਛੇੜਨੀ ਹੈ। ਇੰਨੀਆਂ ਨਾ ਗੱਲਾਂ ਦੇ ਵਿੱਚ ਨਾ ਡੂੰਘੀਆਂ ਸੋਚਾਂ ਸੋਚਣ ਡਿਆ ਪੈਂਦਾ, ਨਾ ਸੋਚਿਆ ਕਰ।
ਮੰਮੀ ਗੱਲ ਉਹ ਨਹੀਂ ਹੈਗੀ, ਮੈਨੂੰ ਪਤਾ ਇਹਦੀ ਮਾਂ ਦਾ।
ਉਹਨੇ ਜ਼ਰੂਰ ਕੋਈ ਨਾ ਕੋਈ ਗੱਲ ਕਰਨੀ ਹੈ ਤੇ ਜੇ ਮੰਮੀ ਉਹਨੇ ਕੁਝ ਕਿਹਾ ਨਾ ਤੇ ਮੈਂ ਅੱਗੋਂ ਸੁਣਾ ਦੇਣੀਆਂ ਨੇ।
ਨਾ ਪੁੱਤ, ਉਹ ਤੇਰੀ ਮਾਂ ਲੱਗਦੀ ਹੈ, ਜਿੱਦਾਂ ਦੀ ਮੈਂ ਉਦਾਂ ਦੀ ਉਹ। ਤੂੰ ਨਾ ਮੂੰਹ ਮਾੜੀ ਚੰਗੀ ਗੱਲ ਕਰੀ, ਚੰਗੀ ਲੱਗੀਦਾ ਵਾ? ਰਿਸ਼ਤੇਦਾਰੀ 'ਚ ਫਿੱਕ ਪੈ ਜਾਂਦੀ ਹੈ।
ਫਿੱਕ ਤੇ ਪੈਣ ਦੀ ਗੱਲ ਤੁਹਾਡੀ ਠੀਕ ਆ, ਪਰ ਜੇ ਅਗਲਾ ਵੀ ਰਿਸ਼ਤੇਦਾਰੀ ਸਮਝੇ ਤੇ ਫੇਰ ਹੀ ਹੈ ਨਾ। ਹੁਣ ਇਹ ਥੋੜਾ ਉਹ ਗੱਲਾਂ ਕਰੀ ਜਾਂਦੇ ਸੀ, ਚੁੱਪ ਕਰਕੇ ਸੁਣੀ ਜਾਈਏ।
ਪੁੱਤ, ਉਹ ਸਮਝਦਾਰ ਆ, ਸਿਆਣੀ ਆ, ਐਡੀ ਨੀ ਗੱਲ ਵੀ ਉਹ ਤੇਰੇ ਨਾਲ ਕੋਈ ਗੱਲ ਕਰੇਗੀ।
ਚਲੋ ਚੰਗਾ ਹੀ ਹੈ।
ਨਾਲੇ ਤੂੰ ਆਪੇ ਕਹਿਣ ਡਿਆ ਵਾਂ ਵੀ ਉਹਦੀ ਭਰਜਾਈ ਨਹੀਂ ਠੀਕ, ਉਹਨੇ ਤੈਨੂੰ ਗੱਲ ਛੇੜਨ ਵਾਸਤੇ ਸੱਦਣਾ ਪਹਿਲਾਂ ਮੈਨੂੰ ਇਹ ਦੱਸ।
ਉਹ ਮੰਮੀ, ਮੈਂ ਤੇ ਉਦਾਂ ਹੀ ਤੁਹਾਡੇ ਨਾਲ ਗੱਲ ਕਰ ਲਈ, ਤੁਸੀਂ ਤੇ ਨਾ ਜਿੱਦਾਂ ਮੈਂ ਉੱਥੇ ਲੜਨ ਚੱਲਿਆ ਹੁੰਦਾ।
ਦੱਸ ਹਾਂ। ਨਾ ਪੁੱਤ, ਚੰਗੀ ਨਹੀਂ ਲੱਗੀਦਾ।
ਚੱਲੀਏ? ਚਲੋ ਠੀਕ ਆ ਮੰਮੀ ਫਿਰ।
ਚੰਗਾ ਪੁੱਤ, ਚੰਗਾ। ਲੈ ਵੇਖ ਲਾ, ਚੁੱਪ ਕਰਕੇ ਚੱਲ ਗਈ ਆ, ਕਿਤੇ ਇੰਨਾ ਵੀ ਨਹੀਂ ਕਿਹਾ ਕਿ ਮੰਮੀ ਮੈਂ ਚੱਲਨੀ ਆ। ਅੱਜ ਕੱਲ ਦੀਆਂ ਕੁੜੀਆਂ ਜੇ ਕਿਤੇ ਆਕੜ ਹੀ ਨਹੀਂ ਮਾਨ ਹੈਗੀ, ਪਤਾ ਨਹੀਂ ਕਾਹਦੇ ਵਾਸਤੇ ਇੰਨੀ ਆਕੜ ਕਰਦੀਆਂ ਨੇ।
ਕੱਪੜੇ ਜੋੜਨ ਡਈ ਆ?
ਹਾਂਜੀ, ਦਈ ਹਾਂ ਜੋੜਨ। ਓਦਾਂ ਪ੍ਰੈਸ ਕਰਕੇ ਰੱਖਣੇ ਸੀਗੇ, ਬੱਤੀ ਬੰਦ ਸੀ ਤੇ ਏਦਾਂ ਮੈਂ ਖਲਾਰਾ ਜਿਹਾ ਪਿਆ ਵਾ ਤੇ ਜੋੜ ਕੇ ਰੱਖ ਛੱਡਣੀ ਆ। ਮੁੜ ਕੇ ਨਾ ਜ਼ਿਆਦਾ ਹੀ ਵੱਟੋ ਵੱਟ ਹੋ ਜਾਂਦੇ ਪਏ, ਨਾਲੇ ਚੰਗੇ ਨੀ ਲੱਗਦੇ ਬਾਹਰ, ਦਾਗ ਜੇ ਬੜੇ ਪੈ ਜਾਂਦੇ ਆ।
ਉਹ ਚੱਲ ਵਧੀਆ ਵਾ, ਰੱਖ ਲਾ। ਤੇ ਗੱਲ ਸੁਣ ਮੇਰੀ, ਚਾਹ ਬਣਾ ਹਾਂ ਘੁੱਟ ਯਾਰ।
ਹਾਏ ਹਾਏ, ਬਣਾਉਣੀ ਆ, ਹੁਣੇ ਅਜੇ ਰੋਟੀ ਖਾਧੀ, ਬਾਅਦ ਚ ਚਾਹ ਪੀਤੀ ਸੀਗੀ, ਉਹ ਤੇ ਠਾਂ ਹੋ ਜਾਂਦਾ ਮਾੜੀ ਜੀ। ਬਣਾਉਣੀ ਆ ਠਹਿਰ ਕੇ, ਨਾ ਟਾਈਮ ਹੋ ਚੱਲਿਆ ਚਾਹ ਦਾ, ਨਾਲੇ ਬਾਕੀਆਂ ਵਾਸਤੇ ਵੀ ਬਣਾਉਣੀ ਆ।
ਮੇਰੀ ਗੱਲ ਸੁਣ, ਚੱਲ ਠੀਕ ਆ, ਕੋਈ ਨਹੀਂ, ਬਣਾ ਦੀ ਬਾਅਦ ਚੋਂ। ਤੇ ਉਹ ਨਵ ਤੇ ਪਿੰਦਰ ਕਿੱਥੇ ਜਾਣ ਡੇ ਆ?
ਮੈਨੂੰ ਕੀ ਪਤਾ ਕਿੱਥੇ ਗਏ ਆ।
ਮੈਂ ਆਉਣ ਡਿਆ ਹਾਂ ਤੇ ਰਸਤੇ 'ਚ ਵੇਖਿਆ ਮੈਂ, ਤੇ ਤੈਨੂੰ ਮੈਂ ਕਿਹਾ ਖਿਆਲ ਰੱਖਿਆ ਕਰ, ਕਿੱਥੇ ਜਾਂਦੇ ਆ।
ਯਾਰ ਮੈਂ ਨੀ ਧਿਆਨ ਤੇ ਰੱਖਣੀ, ਮੈਂ ਕਿੰਨਾ ਕੁ ਧਿਆਨ ਰੱਖਣਾ, ਮੈਂ ਮਗਰ ਮਗਰ ਫਿਰਾਂ ਇਹਨਾਂ ਦੇ, ਆਪੇ ਗਏ ਹੋਣਗੇ, ਆ ਜਾਂਦੇ ਆ।
ਮੈਂ ਕਿਤੇ ਫੇਰ ਨਾ ਤੁਰ ਪਿਆ ਉਹਨੂੰ ਫੈਲ ਲਾਉਣ।
ਉਹ ਆ ਤੁਹਾਡੇ ਅੱਗੇ ਹੱਥ ਜੋੜੇ, ਹੁਣ ਤਾਂ ਨੀ ਗੀ ਕਿਸੇ ਨੇ ਲਾਉਣੀ, ਉਹਨਾਂ ਦੇ ਵੀ ਹੱਥ ਜੋੜ ਕੇ ਹੋਣੇ ਆ ਦੋ ਵਾਰੀ ਪੈਸੇ ਲਾ ਕੇ, ਹੁਣ ਨੀ ਉਹਨਾਂ ਨੇ ਲਾਉਣੀ, ਤੁਸੀਂ ਨਾ ਮੂੰਹ ਕੱਢਿਆ ਕਰੋ ਬਾਰ-ਬਾਰ। ਫੈਲ ਲਾਉਣੀ ਆ।
ਪਤਾ ਤੇ ਹੋਵੇ ਕਿੱਧਰ ਜਾਂਦੇ, ਕਿੱਧਰ ਆਉਂਦੇ ਆ।
ਉਹ ਓਦਾਂ ਕਿਤੇ ਗਏ ਹੋਣਗੇ, ਆ ਜਾਂਦੇ ਆ, ਤੁਹਾਨੂੰ ਇੰਨੀ ਕਾਹਦੀ ਪਰੇਸ਼ਾਨੀ ਪੈ ਗਈ ਆ?
ਡੈਡੀ ਕਿੱਥੇ ਆ?
ਡੈਡੀ ਇੱਥੇ ਬਾਹਰ ਹੋਣੇ ਆ।
ਤੂੰ ਏਦਾਂ ਕਰ, ਤੂੰ ਬਣਾ ਚਾਹ ਤੇ ਮੈਂ ਡੈਡੀ ਨਾਲ ਗੱਲ ਕਰਕੇ ਆਵਾਂ ਕਿ ਪੈਲੀ ਦੀ ਗੱਲ ਕਿੱਥੇ ਤੱਕ ਪਹੁੰਚੀ ਆ।
ਆਹੋ ਜਾਓ ਕਰਕੇ ਆਓ, ਮੈਂ ਚਾਹ ਲੈ ਕੇ ਆਉਣੀ ਬਣਾ ਕੇ।
ਹਨਾ, ਹੁਣ ਨਾਲੇ ਉਹ ਹੈ ਨੀ ਗੇ ਘਰ।
ਆਹੋ ਚੱਲ ਮੈਂ ਬਣਾਉਣੀ ਚਾਹ ਉਹਨਾਂ ਚਿਰ। ਗੱਲ ਤੇ ਨਾ ਸਨੀ ਦੀ ਵੀ ਸਹੀ ਆ, ਕਿਤੇ ਫੇਰ ਨਾ ਕਿਤੇ ਫੈਲ ਲਾਉਣ ਚਲ ਜਾਣ, ਹੁਣ ਕੀ ਪਤਾ ਕਿੱਧਰ ਗਏ ਆ। ਮੰਮੀ ਨੂੰ ਵੀ ਨਹੀਂ ਪੁੱਛ ਸਕਦੀ, ਉਹਨੂੰ ਪੁੱਛਾਂ ਛੱਤੀ ਗੱਲਾਂ ਕਰਨੀਆਂ ਵਾ, ਉਹਨੇ ਕਿਹੜਾ ਦੱਸਣਾ ਮੈਨੂੰ ਕੱਖ। ਚੱਲ ਆਪੇ ਜਿੱਥੇ ਗਏ ਹੋਣਗੇ ਆ ਜਾਣਗੇ, ਹੁਣ ਕੱਪੜੇ ਰੱਖਾਂ।
ਹਾਏ ਹਾਏ, ਇਹ ਤਾਂ ਡਰਮੀ ਗੰਦੀ ਬੜੀ ਹੈ, ਇਹਨੂੰ ਧੋਣਾ ਪੈਣਾ, ਉਹਨਾਂ ਚਿਰ ਨੀ ਗੱਲ ਬਣਨੀ।
ਡੈਡੀ, ਡੈਡੀ,
ਹਾਂ, ਕੀ ਗੱਲ ਆ ਪੁੱਤ?
ਡੈਡੀ ਕਿੱਥੇ ਮੰਮੀ?
ਇੱਧਰ ਹੀ ਆ ਜਾ, ਦੱਸ ਦਿੰਨੀ ਆ ਡੈਡੀ ਕਿੱਥੇ ਗਿਆ। ਕੀ ਕੰਮ ਪੈ ਗਿਆ ਕੋਈ?
ਆਹ ਕਿੱਥੇ ਡੈਡੀ?
ਉਹ ਤੇ ਜਿਹੜੀ ਕਿ ਬਾਹਰ ਨੂੰ ਗਏ ਨੇ।
ਕੰਮ ਹੀਗਾ ਕੋਈ?
ਮੈਨੂੰ ਵੀ ਦੱਸ ਦੇ, ਮੈਂ ਵੀ ਤੇਰੀ ਮਾਂ ਲੱਗਦੀ ਆ ਕਿ ਜਾਂ ਹਰ ਗੱਲ ਮਾਂ ਪਿਓ ਨਹੀਂ ਕਰਨੀ, ਮੈਂ ਮਾਨ ਨਹੀਂ ਕਰ ਸਕਦਾ।
ਉਹ ਨਹੀਂ ਨਹੀਂ, ਏਦਾਂ ਦੀ ਨੀ ਕੋਈ ਗੱਲ, ਉਹ ਡੈਡੀ ਨੇ ਕਰਨੀ ਸੀ ਗੱਲ ਕੋਈ। ਮੈਂ
ਚੱਲ ਭਰਾ, ਤੇਰੀ ਮਰਜ਼ੀ।
ਕਿੱਥੇ ਗਏ, ਕਿੱਥੇ ਆ?
ਤੈਨੂੰ ਜਦੋਂ ਦੱਸਿਆ ਕਿਤੇ ਕੰਮ ਗਏ, ਮੈਨੂੰ ਦੱਸ ਕੇ ਨਹੀਂ ਗਏ ਤੇ ਬਾਰ-ਬਾਰ ਪੁੱਛਣ ਦੀ ਫਿਰ ਕ- ਲੋੜ ਹੀ ਨੀ ਗੀ, ਜਦੋਂ ਮੈਨੂੰ ਦੱਸਣਾ ਹੀ ਕੱਖ ਨਹੀਂ ਤੂੰ।
ਚੱਲ ਠੀਕ ਆ। ਤੇ ਮੰਮੀ ਉਹ ਪਿੰਦਰ ਨੇ ਕਿੱਥੇ ਗਏ ਆ?
ਉਹਨਾਂ ਕਿੱਥੇ ਜਾਣਾ, ਆਪਣੇ ਪੇਕੇ ਗਈ ਹੈ ਤੇ ਨਾਲ ਪਿੰਦਰ ਵੀ ਗਿਆ।
ਉਹ ਠੀਕ ਆ ਠੀਕ ਆ, ਮੈਂ ਆਉਣ ਡਿਆ ਨਾ ਤੇ ਮੈਂ ਵੇਖੇ ਜਾਂਦੇ, ਮੈਂ ਤਾਂ ਪੁੱਛਣ ਡਿਆ ਤੁਹਾਨੂੰ।
ਮੈਂ ਅੱਗੇ ਹਿਸਾਬ ਲਾਉਂਦੀ ਵੀ ਤੈਨੂੰ ਜਾਪਦਾ ਕੋਈ ਫਿਕਰ ਪੈ ਗਿਆ, ਉਹਦੇ ਨਹੀਂ ਆਏ ਬੈਂਡ। ਹੁਣ ਕੋਈ ਨਾ ਮਨ ਵਿੱਚ ਉਹੋ ਜਿਹੀ ਗੱਲ ਨਾ ਸੋਚਿਓ।
ਤੇ ਮੰਮੀ ਮੇਰੀ ਗੱਲ ਸੁਣ, ਨਹੀਂ ਆਏ ਬੈਂਡ ਤੇ ਗੱਲ ਅਸੀਂ ਕੀ ਸੋਚਣੀ ਆ?
ਚੁੱਪ ਕਰਕੇ ਨਾ ਤੇ ਹੁਣ ਜਿੰਨਾ ਹੈਗਾ ਨਾ ਚੁੱਪ 'ਚ ਹੀ ਭਲਾ ਵਾ, ਜਾਂ ਕੰਮ ਕਰ ਕੋਈ ਵਿਹਲਾ ਮੇਰੇ ਲਾਗੇ ਆਣ ਕੇ ਤੇ ਬਹਿ ਜਾਣਾ ਵਾ।
ਅਸੀਂ ਅਸੀਂ ਤੇ ਚੁੱਪ ਹੀ ਆ, ਮੈਂ ਤੇ ਡੈਡੀ ਵੱਲੋਂ ਪੁੱਛਣ ਆਇਆ ਹਾਂ ਤੇ ਤੁਸੀਂ ਗਾੜੀ ਹੋਰ ਹੀ ਤਾਂ ਤਾਂ ਹੀ ਨੀ ਤੁਹਾਡੇ ਨਾਲ ਕੋਈ ਗੱਲ ਕਰਦਾ ਤੁਹਾਡੇ ਨਾਲ ਮੈਂ, ਤੇ ਤੁਸੀਂ ਤੇ ਗਾੜੀ ਹੋਰ ਇੰਗਲੇ ਪੜਿੰਗਲੇ ਕਰਾਉਣੇ ਹੁੰਦੇ ਕੰਮ ਮੇਰੇ ਕੋਲ।
ਕਿਆ ਬੁਰਾ ਲੱਗਦਾ ਵਾ, ਕਿਤੇ ਵੱਡੇ ਨਿੱਕੇ ਦਾ ਪਤਾ ਹੀ ਨਹੀਂ ਆ ਵੀ ਕਿੱਦਾਂ ਬੋਲਣਾ ਕਿੱਦਾਂ ਨਹੀਂ ਬੋਲਣਾ। ਨਹੀਂ ਕਹਣਾ ਨਾ ਕਵਾ, ਨਹੀਂ ਬੁਲਾਉਣਾ ਨਾ ਬੁਲਾ। ਮੈਨੂੰ ਤੇਰੀ ਇੱਥੇ ਵੀ ਬਾਹਾਂ ਆਕੜੀਆਂ ਤੇਰੇ ਤੋਂ ਬਿਨਾਂ ਮੇਰੀਆਂ। ਕੰਮ ਕਰਨ ਲੱਗੀ ਹਾਂ, ਉਹ ਵੀ ਅੱਧ ਚ ਹੀ ਰਹਿ ਗਿਆ, ਤੇ ਲੈ ਹੀ ਨਾ ਜਾਵਾਂ ਇੱਥੇ ਤੇ ਇਹੋ ਕੁਛ ਹੀ ਰਹਿਣਾ।
ਮੈਂ ਵੀ ਛੇਤੀ ਤੁਰ ਪੈਣਾ ਚੰਗਾ।
ਇੱਥੇ ਨਾ ਵਾਪਸ ਚੱਲ ਜੀਏ।
ਮੈਂ ਉਦੋਂ ਕਿਹਾ ਹੀ ਏ।
ਲੈ ਮੇਰੀ ਧੀ ਆ ਗਈ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ? ਹਾਂ ਵਧੀਆ ਵਧੀਆ ਪੁੱਤ ਆਪਣਾ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ? ਆਜੋ।
ਵਧੀਆ।
ਹੋਰ ਸੁਣਾਓ ਪਿੰਡ ਦਾ ਠੀਕ ਠਾਕ ਆ?
ਹਾਂਜੀ ਠੀਕ।
ਠੀਕ। ਆਜੋ ਆਜੋ।
ਹੂੰ ਭਾਜੀ ਹੁਣ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਬੈਠੋ ਪੁੱਤ, ਆਜੋ।
ਬਹਿ ਜਾਓ।
ਬੈਠੋ ਪਿੰਦਰ।
ਹੋਰ ਸੁਣਾਓ?
ਹਾਂ ਵਧੀਆ ਭਾਈ, ਤੁਸੀਂ ਸੁਣਾਓ? ਠੀਕ ਹੈ।
ਵਧੀਆ, ਹਾਂਜੀ ਠੀਕ ਠਾਕ।
ਚਲੋ ਬੈਠੋ ਤੁਸੀਂ ਭਾਜੀ, ਮੈਂ ਅਮਨ ਨੂੰ ਕਹਾਂ ਪਾਣੀ ਲੈ ਕੇ ਆਵੇ।
ਹੋਰ ਸੁਣਾਓ ਪੁੱਤ, ਪਿੰਡ ਠੀਕ ਠਾਕ ਆ ਨਾ?
ਹਾਂਜੀ ਹਾਂਜੀ,
ਚਲੋ ਸੁੱਖ ਨਾਲ ਦੀ ਆ ਨਾ ਸਾਰੇ ਪਾਸੇ?
ਸਭ ਵਧੀਆ ਠੀਕ ਠਾਕ ਜੀ।
ਚਲੋ ਸ਼ੁਕਰ ਆ ਪ੍ਰਮਾਤਮਾ ਦਾ, ਇਹੋ ਕੁਝ ਚਾਹੀਦਾ ਪੁੱਤ।
ਹਾਂਜੀ।
ਹਾਂ
ਅਮਨ, ਉਹ ਫਰਿੱਜ ਵੇ ਠੰਡਾ ਠੰਡਾ ਹੈਗਾ ਵਾ?
ਹਾਂਜੀ। ਠੰਡਾ ਫਰਿੱਜ 'ਚ ਨਹੀਂ, ਠੰਡਾ ਨਹੀਂ। ਕਿਉਂ?
ਉਹ ਨਾ ਨਹੀਂ ਆਏ, ਤੈਨੂੰ ਨਹੀਂ ਪਤਾ?
ਨਾ ਉਹ ਨਹੀਂ ਆਏ?
ਆਹੋ।
ਉਹਨਾਂ ਨੇ ਤੇ ਫੋਨ ਹੀ ਨਹੀਂ ਕੀਤਾ ਆਉਣ ਲੱਗੇ, ਨਾ ਉਹਨਾਂ ਨੇ ਦੱਸਿਆ ਸਾਨੂੰ।
ਉਹ ਪਤਾ ਤੇ ਮੈਨੂੰ ਵੀ ਨਹੀਂ ਸੀ, ਮੈਂ ਵੀ ਲੰਮੇ ਪਿਆ ਸੀ। ਉਹ ਪਤਾ ਨਹੀਂ ਲੰਘਦੇ ਆਉਂਦੇ ਆ ਗਏ ਹੋਣਗੇ, ਮੈਨੂੰ ਨਹੀਂ ਕੋਈ ਪਤਾ ਹਜੇ।
ਚਲੋ ਉਹ ਤੇ ਠੀਕ ਆ, ਤੇ ਘਰ ਤੇ ਕੁਛ ਹੁਣ ਚਾਹ ਨਾਲ ਪਿ- ਖਾਣ ਪੀਣ ਨੂੰ ਕੁਛ ਹੈ ਵੀ ਨਹੀਂ। ਤੁਸੀਂ ਏਦਾਂ ਕਰੋ ਹਾਂ, ਮੈਂ ਉਹਨਾਂ ਨੂੰ ਪਾਣੀ ਦੇਵਣੀ ਉਨੀ ਦੇਰ ਤੇ ਜਾਓ ਤੁਸੀਂ ਫੜ ਲਿਆਓ ਉੱਥੋਂ ਕਹੀ ਜਾਈ, ਨਾਲੇ ਕੋਲਡ ਡਰਿੰਕ ਫੜ ਲਿਆਇਓ।
ਠੀਕ ਹੈ।
ਤੇ ਮੈਂ ਓਦਾਂ ਪਾਣੀ ਪਿਆ ਦਿੰਨੀ ਆ।
ਚੱਲ ਮੈਂ ਲੈ ਕੇ ਆਉਣਾ ਵਾ।
ਤੇ ਮੰਮੀ ਕਿੱਥੇ ਆ?
ਉਹ ਮੰਮੀ ਦਾ ਨਹੀਂ ਪਤਾ ਮੈਨੂੰ ਵੀ ਮੰਮੀ ਕਿਸੇ ਦੇ ਘਰ ਗਈ ਆ, ਪਤਾ ਨਹੀਂ ਮੰਮੀ ਨੂੰ ਫੋਨ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਆਏ ਹੈਗੇ ਆ ਹੁਣ। ਚੱਲ ਮੈਂ ਕਰਦਾ ਵਾਂ ਸਮਾਨ ਲੈ ਆਵਾਂ ਤੇ ਤੂੰ ਪਾਣੀ ਪੂਣੀ ਪਿਆ ਉਹਨਾਂ ਚ।
ਹੱਦ ਹੋ ਗਈ ਇਹਨਾਂ ਵਾਲੀ ਵੀ, ਬਿਨਾਂ ਦੱਸੇ ਹੀ ਆ ਗਏ। ਮੈਨੂੰ ਤਾਂ ਲੱਗਦਾ ਮੰਮੀ ਨੂੰ ਪਤਾ ਹੀ ਹੋਣਾ ਵਾ, ਮੰਮੀ ਨੇ ਵੀ ਨਹੀਂ ਗੱਲ ਕੀਤੀ ਸਾਡੇ ਨਾਲ। ਚਲ ਪਾਣੀ ਪੂਣੀ ਤੇ ਪਿਆਵਾਂ ਇਹਨਾਂ ਨੂੰ ਮੈਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਨਵਦੀਪ ਤਾਂ ਕਹਿੰਦੀ ਸੀ ਵੀ ਭਾਬੀ ਠੀਕ ਨਹੀਂ ਆ, ਤੇ ਇਹ ਤਾਂ ਚੰਗੇ ਭਲੇ ਨੇ, ਇਹਨੇ ਮੈਨੂੰ ਝੂਠ ਬੋਲਿਆ ਹੋਏਗਾ। ਹੋਰ ਭਾਬੀ, ਤੁਸੀਂ ਹੁਣ ਠੀਕ ਠਾਕ ਜੇ?
ਹਾਂ ਭਾਜੀ, ਮੈਂ ਤੇ ਠੀਕ ਆ, ਮੈਨੂੰ ਕੀ ਹੋਣਾ ਸੀ?
ਲੈ, ਕੀ ਹਾਲ ਆ ਪੁੱਤ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਰਹਿ। ਅਮਨ ਪੁੱਤ, ਦਵਾਈ ਖਾ ਲਈ ਸੀ? ਜਾ ਮੇਰੀ ਧੀ, ਜਾ ਚਾਹ ਧਰ ਤੂੰ ਜਾ ਕੇ, ਤੇ ਕੋਈ ਗੱਲ ਨਹੀਂ, ਪਾ ਮੈਂ ਆਪੇ ਰਹੂੰਗੀ, ਜਾ ਕੇ ਤੇ ਡਿੱਗਣਾ ਪਈ ਫੇਰ। ਹੋਰ ਸੁਣਾ ਪੁੱਤ, ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ ਜੀ।
ਉਦਾਂ ਮੰਮੀ ਵੈਸੇ ਪਕੌੜੇ ਬੜੇ ਸਵਾਦ ਸੀ।
ਸਵਾਦ ਲੱਗੇ ਸੀ ਤੈਨੂੰ?
ਹਾਂਜੀ।
ਫਿਰ ਤੇ ਵਧੀਆ ਵਾ।
ਚੱਲ ਚੱਲੀਏ, ਚਾਹ ਚੂ ਪੀ ਲਈਏ, ਨਾਲੇ ਪਤਾ ਵੀ ਲੈ ਹੀ ਲਿਆ ਤੂੰ ਭਾਬੀ ਦਾ।
ਇੱਕ ਮਿੰਟ ਪ੍ਰਾਹੁਣੇ, ਆਪਾਂ ਗੱਲ ਕਰਨੀ ਤੇਰੇ ਨਾਲ ਕੋਈ ਅੱਜ।
ਦੱਸੋ।
ਦੱਸਣਾ ਦੱਸਣਾ ਕੀ ਆ, ਹੋਈ ਹੀ ਮੇਰੀ ਨਵ ਨਾਲ ਗੱਲ ਫੋਨ ਤੇ। ਮੈਂ ਸੁਣਿਆ ਤੂੰ ਹੱਥ ਵੀ ਚੁੱਕਿਆ ਉਹਦੇ ਉੱਤੇ। ਨਾ ਕੀ ਗਲਤੀ ਹੋ ਗਈ ਸੀ ਮੇਰੀ ਧੀ ਕੋ?
ਗਲਤੀ ਪੁੱਛੋ ਇਹਦੇ ਕੋਲੋਂ ਕੀ ਹੋਈ ਏ।
ਕਿਉਂ ਪੁੱਤ, ਕੀ ਕਿਹਾ ਸੀ ਤੂੰ ਜਿਹੜਾ ਹੱਥ ਚੁੱਕਣ ਤੱਕ ਦੀ ਨੌਬਤ ਆ ਗਈ?
ਇਹਨੂੰ ਪੁੱਛੋ ਵੀ ਬੋਲਦੀ ਕਿੱਦਾਂ ਸੀ।
ਮੇਰੀ ਧੀ ਆ, ਮੈਨੂੰ ਪਤਾ ਵਾ, ਉਹ ਤਾਂ ਵਿਚਾਰੀ ਬੋਲ ਹੀ ਨਹੀਂ ਸਕਦੀ ਗਾੜੀ, ਤੇ ਕਿੱਦਾਂ ਕਹਿਤਾ ਤੂੰ ਕੋਈ ਗਾੜੀ ਬੋਲਦੀ ਬੜਾ ਵਾ ਐਵੇਂ ਹੀ?
ਮੰਮੀ, ਮੈਂ ਇੱਥੇ ਲੜਨ ਨਹੀਂ ਆਇਆ।
ਆਪਾਂ ਵੀ ਤੇਰੇ ਨਾਲ ਲੜਨਾ ਨਹੀਂ ਚਾਹੁੰਦੇ, ਤੂੰ ਸਾਡਾ ਜਵਾਈ ਭਾਈ ਆ।
ਮੈਨੂੰ ਤੇ ਇਦਾਂ ਲੱਗਣ ਡਿਆ ਵੀ ਤੁਸੀਂ ਸੱਦਿਆ ਹੀ ਲੜਨ ਲਈ ਏ।
ਵੇਖ ਪੁੱਤ, ਤੂੰ ਲੜਾਈ ਦੀ ਗੱਲ ਕਰਨਾ ਵਾ, ਜੇ ਆਪਾਂ ਚਾਹੀਏ ਨਾ ਤਾਂ ਬੜਾ ਕੁਝ ਕਰ ਸਕਨੇ ਆ। ਆ ਦੋ ਪੋਟੇ ਲਿਖ ਕੇ ਦਿੱਤੇ ਹੋਣ ਨਾ ਤੇ ਲੱਗ ਲੋ ਜਾਵੇ, ਪਤਾ ਲੱਗ ਜੇ ਕਿੱਦਾਂ ਬਗਾਨੀ ਧੀ ਤੇ ਹੱਥ ਚੁੱਕੀਦਾ ਵਾ।
ਜੀਵਨ ਜਰਾ ਹਿਸਾਬ ਨਾਲ।
ਕੋਈ ਗੱਲ ਨਹੀਂ ਡੈਡੀ, ਜਿਹੜੀ ਤੁਸੀਂ ਗੱਲ ਕਰਨ ਦੇ ਹੋ ਨਾ, ਤੁਸੀਂ ਕਰ ਹੀ ਲਓ। ਹਾਂ, ਵੇਨਾ ਭਲਾ ਕੀ ਕਰ ਲੈਂਦੇ ਹੋ।
ਤੂੰ ਮਾਰਨ ਡਿਆ ਵਾ ਦਾਬੇ। ਜਦੋਂ ਵਿਆਹ ਕੀਤਾ ਸੀਗਾ ਉਦੋਂ ਕੀ ਗੱਲਾਂ ਸੀ ਤੁਹਾਡੀਆਂ? ਉਦੋਂ ਤੁਹਾਡੀਆਂ ਗੱਲਾਂ ਹੋਰ ਸੀਗੀਆਂ, ਸਾਡੇ ਕੋਲ ਪੈਸਾ ਹੀ ਬੜਾ ਵਾ, ਅਸੀਂ ਤੇ ਝੱਟ ਪੈਸਾ ਲਾ ਕੇ ਕੁੜੀ ਨੂੰ ਬਾਹਰ ਘੱਲ ਦੇਣਾ ਵਾ। ਤੇ ਹੁਣ ਹੁਣ ਤੁਹਾਡੀਆਂ ਅੱਖਾਂ ਹੀ ਬਦਲ ਗਈਆਂ ਵਾ।
ਪੈਸੇ ਲਾਏ ਹੀ, ਹੁਣ ਨਹੀਂ ਜਾਇਆ ਗਿਆ ਤੇ ਅਸੀਂ ਕੀ ਕਰੀਏ? ਦੋ ਵਾਰੀ ਫੇਰ ਇਹਨੂੰ ਆਈਲੈਟਸ ਕਰਾਈ ਤੇ ਇਹਦੇ ਕੋਲ ਫੇਰ ਨਹੀਂ ਬੈਂਡ ਲੈ ਗਏ ਤੇ ਇੱਥੇ ਠੇਕਾ ਲਿਆ ਏ।
ਕਿਉਂ ਨਹੀਂ ਲਿਆ ਠੇਕਾ? ਠੇਕਾ ਕਿਹਨੇ ਲੈਣਾ ਵਾ? ਅਸੀਂ ਲੈਣਾ ਠੇਕਾ ਹੁਣ? ਗੱਲਾਂ ਵੇਖ ਕਿੱਦਾਂ ਕਰਦਾ, ਫੇਰ ਕਹਿੰਦਾ ਲੜਾਈ ਵਾਲੀਆਂ ਗੱਲਾਂ ਕਰਦੇ ਆ।
ਮੰਮੀ ਮੇਰੀ ਸੁਣੋ ਗੱਲ, ਹੁਣ ਉਹਨੂੰ ਧੱਕੇ ਨਾ ਘਲਾ ਦਈਏ।
ਘਲਾਉਣਾ ਨੀਗਾ, ਸਾਨ ਕਰਨਾ ਵਾ। ਕਿੱਦਾਂ ਦੀਆਂ ਗੱਲਾਂ ਕਰਨਾ ਤੂੰ? ਮੇਰੀ ਗੱਲ ਸੁਣ ਲੈ ਮੁੰਡਿਆ, ਮੇਰੀ ਧੀ ਪੜ੍ਹੀ ਲਿਖੀ ਆ, ਕੋਈ ਕਮੀ ਨਹੀਂ ਇਹਦੇ ਵਿੱਚ। ਤੁਹਾਡੇ ਘਰ ਜਾ ਕੇ ਪੜਿਆ ਨਹੀਂ ਗਿਆ ਉਹਦੇ ਕੋਲ।
ਪਤਾ ਮੈਨੂੰ ਕਿੰਨੀ ਕੁ ਪੜੀ ਏ।
ਗੱਲਾਂ ਕਰਦੇ ਫਿਰਦੇ ਆ। ਆ ਵੇਖਾਂ ਹੱਥ ਵੇਖ ਮੇਰੀ ਕੁੜੀ ਦੇ, ਹੈ ਵੇਖ ਭਾਂਡੇ ਮਾਂਜ ਮਾਂਜ ਕੇ ਘਸਾ ਛੜੇ ਸਾਰੇ ਹੀ। ਪੜਨਾ ਉਹਨੇ ਸਵਾਹ ਹੀ ਵਿਚਾਰੀ ਨੇ, ਸਿਰ ਤੇ ਦੇ ਛੜਿਆ ਦਾ ਕੰਮ ਦੇ ਵਿੱਚ ਤੁਸੀਂ ਮਾਸਾ ਤਰਸ ਨਹੀਂ ਕੀਤਾ ਤੁਸੀਂ ਤੇ ਉੱਤੇ ਕਿਤੇ।
ਤੂੰ ਬੋਲ ਕੇ ਦੱਸ ਕਿੰਨਾ ਕੁ ਕੰਮ ਕਰਦੀ ਹੈ। ਜਿੱਦਣ ਦੀ ਪੜਨ ਜਾਂਦੀ ਸੀ ਨਾ, ਮੰਮੀ ਨੇ ਇਹਨੂੰ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ, ਸਾਰਾ ਆਪ ਹੀ ਉਹ ਕਰਦੇ ਨੇ।
ਆਹੋ ਦਿਖਣ ਡਿਆ ਸਾਰਾ ਕੁਝ ਮੈਨੂੰ। ਆ ਇੱਧਰ ਵੇਖ ਝਾਤੀ ਮਾਰ, ਹੈ ਕਿੰਨਾ ਚੂੜਾ ਹੈਗਾ ਤੇ ਵਿਆਹ ਨੂੰ ਕਿਹੜੇ ਦਿਨ ਹੋਏ ਆ, ਅੱਧਾ ਚੂੜਾ ਨਹੀਂ ਰਹਿ ਗਿਆ।
ਉਹ ਤੇ ਅੱਧਾ ਵੀ ਨਹੀਂ ਰੱਖਣ ਨੂੰ ਤਿਆਰ ਆ, ਤਾਂ ਮੰਮੀ ਨੇ ਧੱਕੇ ਨਾਲ ਰਖਾਇਆ, ਇਹੋ ਜਿਹੀ ਗਰਮੀ ਲੱਗਦੀ ਏ ਮੈਨੂੰ।
ਵੇਖ ਲਾ ਬਹਾਨੇ ਸੁਣ ਲਾ ਦੇ ਤੂੰ, ਹੈ ਤੈਨੂੰ ਨੀ ਕੋਈ ਗੱਲ ਆਉਂਦੀ? ਤੂੰ ਵੀ ਦੱਸ ਹਾਂ ਆਪਣੀ ਗੱਲ ਵੀ ਮੰਮੀ ਇਦਾਂ ਕਰਦੇ ਆ, ਫਿਰ ਇਹਨੂੰ ਪੁੱਛੀਏ ਅਸੀਂ ਚੰਗੀ ਤਰ੍ਹਾਂ।
ਉਹ ਜੇ ਕੁਝ ਕਰਦੇ ਹੋਈਏ ਤੇ ਦੱਸੇ।
ਲੈ ਸੁਣ ਲਾ ਹੁਣ ਪੁੱਤ, ਹੁਣ ਤੇ ਬੋਲ ਪਾ।
ਮੰਮੀ ਗੁੱਸਾ ਨਾ ਕਰਿਓ ਉਦਾਂ ਤੁਸੀਂ ਮੇਰੀ ਗੱਲ ਦਾ, ਤੁਸੀਂ ਇਹਨਾਂ ਨੂੰ ਪੁੱਠੀ ਮੱਤ ਦੇਣ ਡਏ ਹੋ। ਆ ਹੁਣ ਵੀ ਤੁਸੀਂ ਝੂਠ ਬੋਲ ਕੇ ਤੇ ਸਾਨੂੰ ਇੱਥੇ ਸੱਦਿਆ।
ਵੇ ਕਿਹੜਾ ਝੂਠ ਬੋਲਿਆ ਤੇਰੇ ਨਾਲ? ਐਵੇਂ ਬੋਲੀ ਜਾਨਾ ਵਾ ਤੂੰ। ਉਹ ਗੱਲ ਆ ਵੀ ਮੈਂ ਕੁਛ ਕਹਿਣ ਨਹੀਂ ਡਈ।
ਆਪਾਂ ਭਾਬੀ ਤੇ ਚੰਗੇ ਭਲੇ ਤੁਰੇ ਫਿਰਨ ਡਈ ਏ, ਉੱਥੇ ਤੇ ਆਂਦੀ ਸੀ ਉਹ ਮੰਜੇ ਤੋਂ ਨਹੀਂ ਉੱਠਣ ਡਈ।
ਲੈ ਦੱਸ, ਤੇ ਨਹੀਂ ਉੱਠੀ, ਨਹੀਂ ਉੱਠੀ ਮੰਜੇ ਤੋਂ ਦੋ ਦਿਨ, ਕੀ ਹੋਇਆ?
ਬੋਲ ਹੁਣ।
ਬੰਦਾ ਉੱਠ ਹੀ ਪੈਂਦਾ ਮੁੜ ਕੇ। ਜੇ ਤੁਹਾਨੂੰ ਉੱਠ ਕੇ ਪਾਣੀ ਦੇ ਦੋ ਗਲਾਸ ਫੜਾ ਤੇ ਤੇ ਕਿੱਧਰ ਦੀ ਆਖਰ ਆ ਗਈ ਆ? ਵੇਖਾਂ ਹਾਂ ਕਿੱਦਾਂ ਗੱਲਾਂ ਚੋਂ ਗੱਲਾਂ ਲੱਭਦੇ ਆ, ਫੇਰ ਕਹਿਣਾ ਸੀ ਚੰਗੇ ਬੜੇ ਆ।
ਏਦਾਂ ਹੀ ਫਿਰ ਡੈਡੀ ਮੰਮੀ ਡੇ ਨੇ ਗੱਲਾਂ ਕਰਨ ਲੜਨ ਵਾਲੀਆਂ, ਤੇ ਮੈਂ ਇੱਥੇ ਲੜਨ ਨਹੀਂ ਆਇਆ ਹੈਗਾ।
ਉਹ ਚੱਲ ਪੁੱਤ, ਉਹਨੂੰ ਵੀ ਗੁੱਸਾ ਵਾ, ਤੂੰ ਹੱਥ ਕਾਹਨੂੰ ਚੁੱਕਣਾ ਸੀ ਇੱਥੇ ਕੁੜੀ ਸਾਡੀ ਤੇ?
ਚਲੋ ਜੇ ਮੇਰੇ ਕੋਲ ਗੁੱਸੇ 'ਚ ਚੁੱਕਿਆ ਗਿਆ ਵਾ ਤੇ ਮੈਂ ਉਹਦੇ ਲਈ ਗਲਤੀ ਮੰਨਦਾ ਵਾਂ ਆਪਣੀ, ਪਰ ਹੁਣ ਜਿੱਦਾਂ ਇਹ ਡੇ ਨੇ ਇਦਾਂ ਥੋੜਾ ਕਰਨਾ ਚਾਹੀਦਾ। ਆਪਣੀ ਰਿਸ਼ਤੇਦਾਰੀ ਏ, ਆਪਾਂ ਕੱਲ ਨੂੰ ਆਉਣਾ ਜਾਣਾ ਵੀ ਏ, ਤਾਂ ਬਿਲਕੁਲ ਹੀ ਮੁਕਾ ਦੇਣਾ ਏ।
ਆਹੋ ਗੱਲ ਤੇ ਪ੍ਰਾਹੁਣਾ ਤੇਰੀ ਠੀਕ ਆ।
ਤੇ ਹੁਣ ਮੁੱਕ ਦੀ ਗੱਲ
ਜੀਵਨ ਛੱਡੋ ਪਰੇ, ਜੋ ਪਿੱਛੇ ਹੋ ਗਿਆ ਵਾ। ਹੈ
ਮੁੱਕ ਦੀ ਗੱਲ ਇਹ ਜੇ ਆਪਾਂ ਹੁਣ ਕਿਤੇ ਨਹੀਂ ਜਾਣਾ ਹੈਗਾ, ਆਰਾਮ ਨਾਲ ਆਪਣਾ ਘਰ ਦਾ ਕੰਮ ਕਰੀਏ, ਇਹ ਵੀ ਕਰੇ। ਤੇ ਨਾਲੇ ਕੋਈ ਗੱਲ ਨਹੀਂ ਜੇ ਨਹੀਂ ਬਾਹਰ ਜਾਇਆ ਜਾਣ ਡਿਆ ਤੇ ਸਾਡੇ ਕੋਲ ਕਿਹੜਾ ਕੁਝ ਹੈਗਾ ਨਹੀਂ ਆ, ਸਭ ਕਾਹੇ ਵਾਲੇ ਆ।
ਓਏ ਆਹੋ ਪੁੱਤ, ਗੱਲ ਤੇ ਤੇਰੀ ਹੈ ਵੀ ਠੀਕ ਆ।
ਹੁਣ ਜੇ ਬਾਹਰ ਜਾਇਆ ਨਾ ਜਾਵੇ ਤੇ ਇੱਥੇ ਵੀ ਆਪਣਾ ਵਿਗਾੜ ਕੇ ਬਹਿ ਜੀ, ਆਰਾਮ ਨਾਲ ਆਪਣੇ ਘਰੇ ਰਵੇ।
ਨਾ ਮੇਰੀ ਗੱਲ ਸੁਣੋ, ਤੁਸੀਂ ਕਿੱਦਾਂ ਕਹਿ ਤਾ ਏਡੀ ਛੇਤੀ ਵੀ ਗੱਲ ਠੀਕ ਵਾ? ਕਿੱਦਾਂ ਗੱਲ ਠੀਕ ਵਾ? ਜੇ ਤੁਹਾਡੇ ਕੋਲ ਸਾਰਾ ਕੁਛ ਹੈਗਾ ਵਾ, ਐਡੀ ਜਾਇਦਾਦ ਦੇ ਤੁਸੀਂ ਮਾਲਕ ਜੇ, ਤਾਂ ਮੁੱਲ ਮਿਲ ਜਾਂਦੇ ਆ ਬੈਂਡ, ਮੁੱਲ ਲਓ।
ਤੁਸੀਂ ਵਿਆਹ ਕੀਤਾ ਸੀ ਕਿ ਸੌਦਾ ਕੀਤਾ ਸੀ?
ਆ ਵੇਖ ਲੋ, ਵੇਖ ਲੋ, ਫੇਰ ਕਹਿਣਾ ਵਾ ਵੀ ਮਾਂ ਬੋਲਦੀ ਆ, ਹੈ ਇਹਦੇ ਮੂੰਹ 'ਚ ਤੇ ਜ਼ਬਾਨ ਹੀ ਨਹੀਂ ਹੁੰਦੀ। ਨਾ ਸੌਦੇ ਵਾਲੀ ਕਿਹੜੀ ਗੱਲ ਹੋ ਗਈ?
ਅਸੀਂ ਮੁੱਲ ਵੀ ਲੈ ਲੈਣੇ ਆ ਬੈਂਡ, ਉੱਥੇ ਜਾ ਕੇ ਇਹਨੂੰ ਕੁਝ ਆਵੇ ਨਾ, ਅਗਲਿਆਂ ਨੂੰ ਏਅਰਪੋਰਟ ਤੋਂ ਵਾਪਸ ਭੇਜ ਦੇਣ ਉਹਦਾ ਕੌਣ ਜ਼ਿੰਮੇਵਾਰ ਆ ਮੁੜ ਕੇ?
ਵੇਖਾਂ, ਮੇਰੀ ਧੀ ਨੂੰ ਤੂੰ ਨਾ ਨਕੰਮੀ ਕਰਕੇ ਰੱਖਤਾ, ਫਿਰ ਉਹ ਆਉਂਦਾ ਜਾਂਦਾ ਹੀ ਕੁਛ ਨਹੀਂ ਆ। ਵੇ ਇੰਨੇ ਸਾਲ ਉਹਨੇ ਗਾਲੇ ਕਾਲਜ ਵਿੱਚ, ਤੇ ਉਹ ਕਿੱਥੇ ਗਏ ਉਹਦੇ?
ਮੰਮੀ, ਉਹਦਾ ਕਸੂਰ ਹੈ ਨਹੀਂ ਕੋਈ ਵੀ, ਸਾਰਾ ਤੁਹਾਡਾ ਹੀ ਜੇ ਸੱਚ ਪੁੱਛੋ ਤੇ। ਉਹ ਉਦਾਂ ਬੋਲਦੀ ਹੈ ਨਹੀਂ ਗੀ ਉੱਥੇ ਵੀ।
ਹੂੰ
ਉਹਦੀ ਮੈਂ ਇੰਨੀ ਕੁ ਸਿਫਤ ਕਰਦਾ ਵਾਂ, ਜਦੋਂ ਤੁਸੀਂ ਕੋਈ ਨਾ ਕੋਈ ਪੱਟੀ ਉਹਨੂੰ ਪੜਾਉਂਦੇ ਹੋ ਨਾ, ਫੇਰ ਅੱਗੋਂ ਬੋਲਦੀ ਏ। ਤਾਂ ਤੁਸੀਂ ਨਾ ਤੁਸੀਂ ਥੋੜਾ ਜਿਹਾ ਫੋਨ ਘੱਟ ਕਰਿਆ ਕਰੋ ਜੇ ਮਾਂ ਜੇ ਤੇ।
ਮੈਂ ਮਾਂ ਵਾਂ ਉਹਦੀ।
ਉਹਦਾ ਵੀ ਸੋਚੋ ਕੁਝ ਕਿ ਉਹਦਾ ਘਰ ਵਸਦਾ ਰਵੇ।
ਵੀ ਉਹਦਾ ਹੀ ਸੋਚਣ ਡਈ ਆ, ਉਹਦੀ ਜ਼ਿੰਦਗੀ ਬਰਬਾਦ ਕਰਨ ਲੱਗਿਆ ਜੇ ਤੁਸੀਂ।
ਕਦ
ਮੈਂ ਆਪਣੀ ਕੁੜੀ ਨੂੰ ਘੱਲਣਾ ਵਾ ਬਾਹਰ, ਤੇ ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਮੇਰੀ ਕੁੜੀ ਦੇ ਨਾ ਨੰਬਰ ਆਉਣ ਭਾਵੇਂ ਨਾ ਆਉਣ, ਮੁੱਲ ਬੈਂਡ ਖਰੀਦ ਕੇ ਨਾ ਤੇ ਫੇਰ ਉਹਨੂੰ ਘੱਲ ਬਾਹਰ ਤੂੰ।
ਸਾਡੇ ਕੋਲੋਂ ਤੇ ਨਹੀਂ ਮੁੱਲ ਖਰੀਦੇ ਜਾਂਦੇ, ਜੇ ਤੁਹਾਡੇ 'ਚ ਪਹੁੰਚ ਹੈਗੀ ਤੇ ਖਰੀਦ ਲਓ।
ਅੱਛਾ, ਜੇ ਆਪਾਂ ਖਰੀਦ ਕੇ ਬਾਹਰ ਘੱਲਣੀ ਸੀ ਤੇ ਆਪਾਂ ਵਿਆਹੁਣਾ ਕਿਉਂ ਸੀ ਤੇਰੇ ਨਾਲ? ਐਡੇ ਔਖੇ ਸੀ ਆਪਾਂ ਵਿਆਹ ਕਰਨ ਖਣੋ।
ਨਵਦੀਪ, ਚੱਲ ਉੱਠ ਤੇ ਚੱਲੀਏ ਆਪਾਂ। ਇੱਥੇ ਗੱਲਾਂ ਇੱਥੇ ਜੇ ਬੈਠੇ ਨਾ ਤਾਂ ਗੱਲਾਂ ਵੱਧਦੀਆਂ ਜਾਣੀਆਂ, ਤੇ ਮੈਂ ਨਹੀਂ ਚਾਹੁੰਦਾ ਵੀ ਇਹੋ ਜਿਹੀ ਕੋਈ ਗੱਲ ਹੋਵੇ ਜਿਹੜਾ ਮੁੜ ਕੇ ਇੱਕ ਦੂਜੇ ਵੱਲੋਂ ਆਉਣਾ ਜਾਣਾ ਵੀ ਰਹੀਏ।
ਉਹਨੇ ਨੀ ਗਾ ਜਾਣਾ। ਨਾ ਵਾ। ਮੇਰੀ ਸੁਣ ਮੁੰਡਿਆ ਗੱਲ, ਕੁੜੀ ਨੇ ਰਹਿਣਾ ਵਾ, ਰਹਿਣ ਦੇ ਉਹਨੂੰ ਚਾਰ ਦਿਨ, ਜਾ ਉਹਦਾ ਵੀ ਕਿਤੇ ਮਨ ਠੰਡਾ ਹੋ ਜਾਊਗਾ।
ਠੰਡਾ ਹੀ ਉਹ ਆਪਣੇ ਘਰ ਵਧੀਆ ਵਸਣ ਡਈ ਏ। ਤੇ ਨਵਦੀਪ, ਤੂੰ ਉੱਠ ਤਾਂ।
ਪੁੱਤ ਰਹਿ ਲਾ ਚਾਰ ਦਿਨ, ਕੋਈ ਗੱਲ ਨਹੀਂ।
ਨਹੀਂ ਮੰਮੀ, ਮੈਂ ਚੱਲਦੀ ਆ, ਕੋਈ ਨਹੀਂ, ਫੇਰ ਆ ਜਾਂਗੀ।
ਹਾਏ ਹਾਏ, ਮੇਰਾ ਧਿਆਨ ਤੇਰੇ ਵਿੱਚ ਹੀ ਰਹਿਣਾ ਪੁੱਤ, ਰਹਿ ਪਾ ਚਾਰ ਦਿਨ,
ਚੱਲ ਉਹ ਤੇ ਤੁਸੀਂ ਫੋਨ ਫਾਨ ਉਹ ਤੇ ਤੁਸੀਂ ਫੋਨ ਫਾਨ ਕਰਦੇ ਰਹਿਣਾ ਵਾ, ਜਿਹੜਾ ਧਿਆਨ ਰਹਿਣਾ ਵਿੱਚ।
ਆਪੇ ਤੇਰਾ ਡੈਡੀ ਛੱਡ ਆਊਗਾ।
ਉੱਠ ਤਾਂ।
ਤੂੰ ਜੋ ਮਰਜ਼ੀ ਕਹਿ ਲਾ, ਫੋਨ ਕਰਨੋਂ ਨਹੀਂ ਹਟਣਾ ਮੈਂ।
ਮੰਮੀ, ਚੁੱਪ ਕਰ ਜਾਓ ਹਾਂ ਤੁਸੀਂ।
ਚੰਗਾ, ਕਰੀ ਜਾਓ।
ਉਹਨੂੰ ਵੀ ਚੁੱਪ ਕਰਾ।
ਉਹ ਚੱਲ ਕੋਈ ਨਹੀਂ, ਫੇਰ ਆ ਜਾਊਗੀ, ਤੂੰ ਵੀ ਜਿੱਦ ਕਰਕੇ ਬੈਠ ਨਹੀਂ।
ਮੰਮੀ, ਤੁਸੀਂ ਵੀ ਨਾ ਕੁਝ ਜ਼ਿਆਦਾ ਹੀ ਬੋਲਿਓ, ਤੁਹਾਨੂੰ ਏਦਾਂ ਨਹੀਂ ਹੀ ਬੋਲਣਾ ਚਾਹੀਦਾ, ਏਦਾਂ ਚੰਗੇ ਲੱਗੀਦਾ ਵਾ?
ਕਿਉਂ ਨਹੀਂ ਚੰਗੇ ਲੱਗੀਦਾ? ਉਹ ਜਿੱਦਾਂ ਮਰਜ਼ੀ ਤੇਰੀ ਬੇਇੱਜ਼ਤੀ ਕਰੀ ਜਾਵੇ ਹਨਾ, ਤੇ ਮੈਂ ਬਰਦਾਸ਼ਤ ਕਰੀ ਜਾਵਾਂ? ਤੂੰ ਤੇ ਗੁੰਗੀ ਬਣੀ, ਤੇਰੇ ਮੂੰਹ 'ਚ ਤੇ ਜ਼ਬਾਨ ਹੀ ਹੈ ਨੀਗੀ, ਪਤਾ ਨੀ ਕੀ ਸੰਘਾਤਾ ਤੈਨੂੰ ਇਹਨਾਂ ਨੇ।
ਮੰਮੀ, ਇੱਕ ਵਾਰੀ ਗੱਲਾਂ ਮੂੰਹੋਂ ਨਿਕਲ ਜਾਣ ਨਾ, ਫਿਰ ਮੂੰਹ 'ਚ ਨਹੀਂ ਪੈਂਦੀਆਂ ਹੁੰਦੀਆਂ, ਤੇ ਸੋਚ ਸਮਝ ਕੇ ਬੋਲੀਦਾ ਵਾ।
ਕੋਈ ਗੱਲ ਨੀ, ਜਿੰਨਾ ਕੁ ਮੈਂ ਹੌਲਾ ਇਹਨੂੰ ਕਰਤਾ ਵਾ ਨਾ, ਹੁਣ ਸੋਚੂਗਾ ਘਰ ਜਾ ਕੇ ਜ਼ਰੂਰ, ਤੂੰ ਨਾ ਫਿਕਰ ਕਰ।
ਚਲੋ ਠੀਕ ਆ, ਫਿਰ ਮੈਂ ਚੱਲਦੀ ਆ।
ਆਹੋ ਚੱਲ ਠੀਕ ਆ ਫਿਰ, ਕੋਈ ਨੀ, ਫੋਨ ਤੇ ਦੱਸਦੀ ਜੇ ਕੋਈ ਅਵੀ ਤਵੀ ਕਰੂਗਾ ਤੇਰੇ ਨਾਲ ਤੇ।